ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਹੁਣ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ YouTube ਦੇ ਉੱਤੇ ਜਿਹੜੀ ਵੀਡੀਓਸ ਲਗਾਤਾਰ ਚੱਲ ਰਹੀ ਆ ਏ, ਉਹ ਕਿਸਾਨ ਭਰਾਵੋ ਝੋਨੇ ਦੇ ਵਿੱਚ ਜਿਹੜੀ ਬੌਣੇ ਰੋਗ ਵਾਲੀ ਆ, ਮਧਰੇ ਬੂਟੇ ਵਾਲੀ ਆ। ਕਿਉਂਕਿ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਸ ਰੋਗ ਦੇ ਬਾਰੇ ਤਾਂ ਪਤਾ ਹੀ ਹੈ ਵੀ ਇਹ ਕਿੰਨਾ ਕੁ ਖਤਰਨਾਕ ਹੈ, ਕਿਉਂਕਿ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜਿਹੜੀ ਇਸ ਚੀਜ਼ ਨੇ ਕਿਸਾਨਾਂ ਨੂੰ ਬਹੁਤ ਵੱਡਾ ਝਟਕਾ ਦਿੱਤਾ ਸੀ। ਝੋਨੇ ਦੇ ਕਿੱਲਿਆਂ ਦੇ ਕਿੱਲੇ ਜਿਹੜੇ ਇਸ ਚੀਜ਼ ਨੇ ਖਰਾਬ ਕਰ ਦਿੱਤੇ ਸੀ ਤੇ ਉਹ ਘਾਟਾ ਜਿਹੜਾ ਕਿਸਾਨਾਂ ਨੂੰ ਹਜੇ ਤੱਕ ਪੂਰਾ ਨਹੀਂ ਹੋਇਆ। ਤੇ ਹੁਣ ਕਿਸਾਨਾਂ ਦੇ ਮਨ ਦੇ ਵਿੱਚ ਹੁਣ ਵੀ ਚਿੰਤਾ ਏ, ਮਨ ਦੇ ਵਿੱਚ ਡਰ ਹੈ ਵੀ ਕਿਤੇ ਇਸ ਵਾਰ ਵੀ ਜਿਹੜਾ ਝੋਨੇ ਦੇ ਵਿੱਚ ਮਧਰੇ ਬੂਟਿਆਂ ਦੀ ਜਿਹੜੀ ਸਮੱਸਿਆ ਨਾ ਆ ਜਾਵੇ। ਤੇ ਹੁਣ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓਜ਼ ਵਿੱਚ ਚੱਲ ਰਿਹਾ ਵੀ ਕਿਸਾਨਾਂ ਨੇ ਜਿਹੜੇ ਆਪਣੇ ਖੇਤਾਂ ਦੇ ਵਿੱਚ ਜਿਹੜੇ ਮਧਰੇ ਬੂਟੇ, ਬੌਣੇ ਬੂਟੇ ਦੇਖੇ ਹੈ ਤੇ ਅਗੇਤੀ ਵਰਾਇਟੀਆਂ ਦੇ ਵਿੱਚ ਵੀ ਸਮੱਸਿਆ ਹੈਗੀ ਹੈ ਤੇ ਬਾਕੀ ਪਛੇਤੀਆਂ ਦੇ ਵਿੱਚ ਵੀ ਅੱਗੇ ਜਾ ਕੇ ਹੁਣ ਪੰਜ ਚਾਰ ਦਿਨ ਦੇ ਵਿੱਚ ਪਤਾ ਲੱਗ ਜੂਗਾ। ਤੇ ਹੁਣ ਆਪਾਂ ਕਿਸਾਨ ਭਰਾਵੋ ਇਸ ਚੀਜ਼ ਦਾ ਹੱਲ ਦੱਸੂਗੇ ਵੀ ਇਸ ਚੀਜ਼ ਦਾ ਕੀ ਆਪਾਂ ਹੱਲ ਕਰ ਸਕਦੇ ਹਾਂ ਤੇ ਕਿਵੇਂ ਆਪਾਂ ਇਸ ਚੀਜ਼ ਤੋਂ ਬਚਿਆ ਜਾ ਸਕਦਾ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਮੇਰੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਪਹਿਲਾਂ ਤਾਂ ਮੈਂ ਕਿਸਾਨ ਭਰਾਵੋ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਤੁਹਾਡੇ ਖੇਤ ਦੇ ਵਿੱਚ ਬੌਣੇ ਬੂਟੇ ਜਾਂ ਮਧਰੇ ਬੂਟਿਆਂ ਦੀ ਸਮੱਸਿਆ ਆਈ ਹੈ, ਉਹਨੂੰ ਦੇਖੋ ਪਹਿਲਾਂ ਤਾਂ, ਕਿਉਂਕਿ ਵਿੱਚ ਜ਼ਿਮੀਂਦਾਰ ਭਰਾ ਇੱਕ ਮੈਂ ਵੀਡੀਓ ਦੇਖੀ, ਉਹ ਹਜੇ ਝੋਨਾ ਜਿਹੜਾ ਦਸ ਕੁ ਦਿਨ ਦਾ ਝੋਨਾ ਹੋਇਆ ਹੋਇਆ ਸੀ ਤੇ ਉਹ ਵਿੱਚ ਜਿਹੜੇ ਬੂਟੇ ਐ, ਵਿੱਚ ਬੜੇ ਬੂਟੇ ਹੋ ਗਏ ਤੇ ਕੁਝ ਕੁ ਬੂਟੇ ਚੱਲੇ ਨਹੀਂ ਸੀ। ਉਹ ਕਾਰਨ ਕੀ ਸੀ? ਉਹ ਪੰਜਾਹ ਪਰਸੈਂਟ ਝੋਨਾ ਚੱਲਿਆ ਹੋਇਆ ਸੀ, ਪੰਜਾਹ ਪਰਸੈਂਟ ਝੋਨਾ ਹਜੇ ਰੁਕਿਆ ਹੋਇਆ ਸੀ। ਉਹ ਕਾਰਨ ਕੀ ਸੀ? ਉਹ ਕਿਸਾਨ ਭਰਾਵੋ ਜਦੋਂ ਦੇਖਿਆ, ਉਹ ਜਿਹੜਾ ਝੋਨਾ ਡੂੰਘਾ ਲੱਗਿਆ ਹੋਇਆ ਸੀ। ਡੂੰਘਾ ਲੰਗਣ ਲੱਗਣ ਕਾਰਨ ਜਿਹੜੀ ਜੜ੍ਹ ਡੂੰਘੀ ਜਾ ਰਹੀ ਸੀ ਤੇ ਝੋਨਾ ਜਿਹੜਾ ਫਟਾਰਾ ਕਰ ਨਹੀਂ ਰਿਹਾ ਸੀ। ਇਹ ਚੀਜ਼ ਕਨੀ ਗੌਰ ਰੱਖੋ ਕਿਸਾਨ ਭਰਾਵੋ, ਪਹਿਲਾਂ ਦੇਖੋ ਵੀ ਇਹ ਸਮੱਸਿਆ ਹੈਗੀ ਹੈ ਜਾਂ ਨਹੀਂ। ਮੈਂ ਤੁਹਾਨੂੰ ਇਹਦੀ ਪਹਿਚਾਣ ਵੀ ਦੱਸ ਦਿੰਦਾ, ਇਹਦੀ ਪਹਿਚਾਣ ਕੀ ਹੈ। ਤੁਸੀਂ ਖੇਤ ਦੇ ਵਿੱਚ ਦੇਖੋਗੇ, ਜਿਹੜਾ ਬੌਣੇ ਰੋਗ ਵਾਲਾ ਜਿਹੜਾ ਬੂਟਾ ਹੋਊਗਾ ਨਾ ਕਿਸਾਨ ਭਰਾਵੋ, ਇਹ ਗੂੜੇ ਹਰੇ ਰੰਗ ਦਾ ਹੋਊਗਾ, ਗੂੜਾ ਹੋਊਗਾ ਅਤੇ ਫਿਰ ਉਹਨੂੰ ਪੱਟ ਕੇ ਦੇਖੋ। ਪੱਟ ਕੇ ਜਦੋਂ ਤੁਸੀਂ ਦੇਖੋਗੇ, ਇਹਦੀ ਜਿਹੜੀ ਜੜ੍ਹਾਂ ਹੋਣਗੀਆਂ, ਛੋਟੀਆਂ ਜੜ੍ਹਾਂ ਹੋਣਗੀਆਂ, ਕਾਲੀਆਂ ਜੜ੍ਹਾਂ। ਜਿਹੜੀ ਆਮ ਬੂਟੇ ਦੀ ਆਪਾਂ ਜੜ੍ਹਾਂ ਦੇਖੋਗੇ, ਉਹਦੀਆਂ ਫੈਲੀਆਂ ਹੋਈਆਂ ਚਿੱਟੀਆਂ ਜੜ੍ਹਾਂ ਹੋਣਗੀਆਂ ਸਾਫ਼। ਇਹਦੀ ਜੜ੍ਹ ਕਿਸਾਨ ਭਰਾਵੋ ਛੋਟੀ ਛੋਟੀਆਂ ਬਸ ਜੜ੍ਹਾਂ ਹੋਣਗੀਆਂ। ਇਹ ਕਿਸਾਨ ਭਰਾਵੋ ਮਧਰੇ ਅਤੇ ਬੌਣੇ ਬੂਟਿਆਂ ਦੀ ਪਹਿਚਾਣ ਹੈ। ਹੁਣ ਮੈਂ ਦੇਖਿਆ ਹੈ, ਕਿਸਾਨ ਭਰਾ ਦੇਖੀ ਜਾਂਦੇ ਆ ਵੀ ਆਹ ਚੀਜ਼ ਪਾ ਦਿਓ, ਆਹ ਚੀਜ਼ ਪਾ ਦਿਓ ਅਤੇ ਆਪਾਂ ਨੂੰ ਜਿਹੜਾ ਬੌਣੇ ਬੂਟਿਆਂ ਦਾ ਆਪਾਂ ਹੱਲ ਕਰ ਸਕਦੇ। ਕਿਸਾਨ ਭਰਾਵੋ, ਕੋਈ ਵੀ ਹੱਲ ਨਹੀਂ ਗਾ, ਕਿਉਂਕਿ ਆਪਾਂ ਸਾਰੇ ਜਦੋਂ ਇਹ ਬਿਮਾਰੀ ਆਈ ਸੀ, ਕਿਸਾਨਾਂ ਨੇ ਬਹੁਤ ਦਵਾਈਆਂ ਪਾ ਕੇ ਦੇਖੀਆਂ, ਪਰ ਇਸ ਚੀਜ਼ ਦਾ ਕਿਸਾਨਾਂ ਨੂੰ ਕੋਈ ਵੀ ਫਾਇਦਾ ਨਹੀਂ ਹੋਇਆ ਅਤੇ ਨਾ ਹੀ ਆਪਣੀ ਸਿਰਫ ਪੈਸੇ ਦੀ ਬਰਬਾਦੀ ਹੋਈ ਹੈ। ਕੋਈ ਵੀ ਕਿਸਾਨ ਭਰਾਵੋ ਇਸ ਚੀਜ਼ ਦੀ ਦਵਾਈ ਹਜੇ ਤੱਕ ਬਣੀ ਨਹੀਂ। ਸਿਰਫ ਆਪਾਂ ਇੰਨਾ ਕਰ ਸਕਦੇ ਹਾਂ, ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਰਸ ਚੂਸਕ ਕੀੜਿਆਂ ਦੇ ਰਾਹੀਂ ਫੈਲਦੀ ਹੈ। ਤੁਸੀਂ ਇੰਨਾ ਕਰ ਸਕਦੇ ਹੋ, ਜੇ ਤੁਹਾਡੇ ਖੇਤ ਦੇ ਵਿੱਚ ਪੰਜ, ਸੱਤ ਜਾਂ ਦਸ ਬੂਟੇ ਤੁਸੀਂ ਮਧਰੇ ਜਾਂ ਬੌਣੇ ਦੇਖੇ ਆ, ਤੁਸੀਂ ਉਹਨਾਂ ਨੂੰ ਪੱਟ ਕੇ ਬਾਹਰ ਸਿੱਟ ਦਿਓ ਕਿਸਾਨ ਭਰਾਵੋ। ਉਹਨਾਂ ਨੂੰ ਆਪਣੇ ਖੇਤ ਦੇ ਵਿੱਚੋਂ ਖਤਮ ਕਰ ਦਿਓ, ਕਿਉਂਕਿ ਜੇ ਆਪਾਂ ਉਹ ਬੂਟਿਆਂ ਨੂੰ ਉਵੇਂ ਉਹ ਰੱਖਾਂਗੇ ਤਾਂ ਜਿਹੜੀ ਰਸ ਚੂਸਕ ਜਿਹੜਾ ਕੀੜੇ ਨੇ, ਉਹ ਰਸ ਚੂਸ ਕੇ ਦੂਏ ਬੂਟੇ ਪਰ ਜੇ ਰਸ ਉਹਨੇ ਉਹ ਕਰਤਾ ਤਾਂ ਕਿਸਾਨ ਭਰਾਵੋ ਜਿਹੜੀ ਬਿਮਾਰੀ ਹੈ ਸਾਰੇ ਖੇਤ ਦੇ ਵਿੱਚ ਫੈਲ ਸਕਦੀ ਹੈ। ਇਸ ਕਰਕੇ ਕਿਸਾਨ ਭਰਾਵੋ ਇਸ ਚੀਜ਼ ਦਾ ਹੱਲ ਕੋਈ ਨਹੀਂ, ਐਵੇਂ ਤੁਸੀਂ ਡਰੋ ਨਾ, ਕਿਉਂਕਿ ਜੇ ਤੁਹਾਡੇ ਖੇਤ ਦੇ ਵਿੱਚ ਥੋੜ੍ਹੇ ਬਹੁਤੇ ਬੂਟੇ, ਜਿਵੇਂ ਇੱਕ ਕਿੱਲੇ ਦੇ ਵਿੱਚ ਦਸ ਪੰਦਰਾਂ ਬੂਟੇ ਆ, ਇੰਨੇ ਬੂਟਿਆਂ ਤੋਂ ਕਿਸਾਨ ਭਰਾਵੋ ਡਰਨੇ ਦੀ ਜ਼ਰੂਰਤ ਨਹੀਂ, ਕਿਉਂਕਿ ਸਾਡੇ ਖੇਤ ਦੇ ਵਿੱਚ ਵੀ ਜਿਹੜੇ ਪੰਜ ਤੋਂ ਲੈ ਕੇ ਦਸ ਵੀਹ ਬੂਟੇ ਜਿਹੜੇ ਹਰੇਕ ਸਾਲ ਕਿਸਾਨ ਭਰਾਵੋ ਮਧਰੇ ਰਹਿੰਦੇ ਆ ਅਤੇ ਬੌਣੇ ਰੋਗ ਆਉਂਦਾ। ਉਹ ਸਾਲ ਜ਼ਿਆਦਾ ਆਇਆ ਤਾਂ ਉਹ ਤੋਂ ਦੂਏ ਸਾਲ ਵੀ ਸਮੱਸਿਆ ਆਈ ਹੈ, ਪਿਛਲੇ ਸਾਲ ਵੀ ਆਈ ਹੈ। ਕਿਸਾਨ ਭਰਾਵੋ, ਇਹ ਸਮੱਸਿਆ ਜਿਹੜੀ ਕਿਸਾਨ ਗੌਰ ਨਹੀਂ ਕਰਦੇ, ਕਿਉਂਕਿ ਜਦੋਂ ਜਿਹੜੀ ਖਬਰ ਫੈਲਦੀ ਹੈ ਫਿਰ ਆਪਾਂ ਉਸ ਚੀਜ਼ ਕਨੀ ਗੌਰ ਕਰਦੇ ਹਾਂ। ਪਰ ਇਹ ਜਿਹੜੀ ਸਮੱਸਿਆ ਕਿਸਾਨ ਭਰਾਵੋ ਬਹੁਤ ਲੰਬੇ ਸਮੇਂ ਤੋਂ ਆ ਰਹੀ ਹੈ। ਆਪਾਂ ਨੂੰ ਚਿੰਤਾ ਕਰਨ ਦੀ ਫੇਰ ਜ਼ਰੂਰਤ ਹੈ ਜੇ ਆਪਣੇ ਸਮੱਸਿਆ ਵੱਧਦੀ ਹੈ ਜਾਂ ਫਿਰ ਵੱਧ ਹੈ ਆਪਣੇ, ਜਿਵੇਂ ਪੰਜ ਪੰਜ ਸੱਤ ਸੱਤ ਬੂਟੇ ਜਿਹੜੇ ਇਕੱਠੇ ਹੋ ਜਿਹੜੇ ਮਧਰੇ ਖੜ੍ਹੇ ਆ। ਅਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਐਵੇਂ ਕਿਸਾਨ ਭਰਾਵੋ ਖਰਚਾ ਨਾ ਕਰੋ, ਡਰੋ ਨਾ, ਪਹਿਲਾਂ ਉਸ ਚੀਜ਼ ਨੂੰ ਦੇਖੋ ਵੀ ਕੀ ਸਮੱਸਿਆ, ਇਹ ਬੌਣਾ ਰੋਗ ਹੈਗਾ ਜਾਂ ਫਿਰ ਨਹੀਂ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।